ਜਿਹਦੇ ਉੱਤੇ ਰੱਬ ਰਾਜ਼ੀ, ਤੇ ਜਿਹਦੇ ਉੱਤੇ ਰੱਬ ਰਾਜ਼ੀ ਨਹੀਂ, ਉਹਨੂੰ ਰਾਜ ਕਦੀ ਮਿਲਣਾ ਹੀ ਨਹੀਂ। ਜਿਹਦੇ ਉੱਤੇ ਰੱਬ ਰਾਜ਼ੀ। ਦਾਨੀਏਲ ਦੀ ਬੁੱਕ 'ਚ ਲਿਖਿਆ ਹੈ, ਪਰਮੇਸ਼ਰ ਰਾਜਾ ਹਟਾਉਂਦਾ ਹੈ ਤੇ ਪਰਮੇਸ਼ਰ ਹੀ ਰਾਜਾ ਬਣਾਉਂਦਾ ਹੈ। ਇੱਥੇ ਹੁਣ ਜਿਹੜੀ ਅਸਤਰ ਲੜਕੀ ਹੈ, ਧਿਆਨ ਨਾਲ ਸੁਣਨਾ ਹੈ। ਅੱਜ ਬਹੁਤ ਸਾਰਿਆਂ ਦੇ ਸਵਾਲ ਹੈ, ਲੜਕੀਆਂ ਮੇਰੇ ਨਾਲ ਬਹੁਤ ਸਵਾਲ ਕਰਦੀਆਂ, ਲੜਕੇ ਵੀ ਕਰਦੇ, ਅਸੀਂ ਬਣ ਸਕਦੀਆਂ, ਖੜੀਆਂ ਹੋ ਸਕਦੀਆਂ? ਮੈਂ ਹੋ ਸਕਦੇ ਹੋ, ਖੜੇ ਹੋ ਸਕਦੇ ਹੋ। ਸਭ ਤੋਂ ਪਹਿਲੇ ਬਣਨ ਦੀ ਸਾਡੇ ਅੰਦਰ ਜਨੂਨ ਹੋਣੀ ਚਾਹੀਦੀ ਕਿ ਮੈਂ ਬਣ ਸਕਦੀ ਹੂੰ, ਬਣ ਸਕਦਾ ਹੂੰ, ਖੜਾ ਹੋ ਸਕਦਾ ਹੂੰ, ਅਫਸਰ ਬਣ ਸਕਦਾ ਹੂੰ, ਰਾਜਾ ਬਣ ਸਕਦਾ ਹੂੰ। ਇੱਕ ਮੁਸਲਮਾਨ ਲੜਕੀ, ਇੱਕ ਮਾਂ ਜਿਹੜੀ ਘਰ ਜਾ ਕੇ ਦੂਸਰੇ ਦੇ ਕੱਪੜੇ ਭਾਂਡੇ ਧੋਂਦੀ ਸੀ, ਅਚਾਨਕ ਬਾਪ ਬਿਮਾਰ ਹੋ ਜਾਂਦਾ ਲੜਕੀ। ਪੈਸਾ ਨਾ ਹੋਣ ਦੇ ਕਾਰਨ ਉਹਦਾ ਬਾਪ ਮਰ ਗਿਆ। ਲੜਕੀ ਦਾ ਸੁਪਨਾ ਹੈ ਕਿ ਮੈਂ ਬਹੁਤ ਬੜੀ ਡਾਕਟਰ ਬਣਨਾ, ਡਾਕਟਰ ਬਣਨਾ। ਅਸੀਂ ਸੋਚਦੇ ਹਾਂ, ਨਹੀਂ, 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 ਮੈਂ तो बाहर जाऊंगा, पहले गाड़ी लूंगा, पहले तो कोठी बनाऊंगा, पहले तो मैं वो करूंगा, पहले यो करूंगा, पहले वो करूंगा। ਰੱਬ ਕਹਿੰਦਾ, ਤੂੰ ਦੁਨੀਆ ਦੀਆਂ ਚੀਜ਼ਾਂ ਬੋਲ ਰਿਹਾ ਨਾ, ਤਾਂ ਫਿਰ ਅਜੇ ਕੁਝ ਬਣਨਾ ਵੀ ਨਹੀਂ ਹੈ। ਫਿਰ ਉਹੀ ਗੱਲ ਹੋ ਜਾਣੀ ਹੈ, ਆਂਡੇ ਲਵਾਂਗੇ, ਬੱਚੇ ਕੱਢਾਂਗੇ, ਵੇਚਾਂਗੇ, ਬੱਕਰੀ ਲਵਾਂਗੇ। ਉਦੋਂ ਕੋਲ ਅਜੇ ਬੋਲਣ ਹੀ ਡਿਆ ਤੇ ਇੱਕ ਆਣ ਕੇ ਆਂਡਾ ਹੀ ਲੈ ਗਈ ਚੁੱਕ ਕੇ। ਸਾਡੇ ਵੀ ਇਹੀ ਬਸ ਵਿਚਾਰ ਹੀ ਰਹਿੰਦੇ ਨੇ। ਉਹ ਹੁਣ ਲੜਕੀ ਨੇ ਮਨ 'ਚ ਸੋਚਿਆ ਕਿ ਮੈਂ ਇੱਕ ਡਾਕਟਰ ਬਣਨਾ ਹੈ ਤੇ ਡਾਕਟਰ ਬਣ ਕੇ ਤੇ ਫ੍ਰੀ ਲੋਕਾਂ ਦੀ ਸੇਵਾ ਕਰਨੀ। ਉਹਦੀ ਮਾਂ ਨੇ ਬੜਾ ਸੰਘਰਸ਼ ਕੀਤਾ। ਲੜਕੀ ਚਲੀ ਗਈ ਕੋਰਸ ਵਾਸਤੇ, ਕੋਰਸ ਕੀਤਾ, ਫਸਟ ਆਈ, ਰੈਂਕ ਮਿਲ ਗਿਆ ਉਹਨੂੰ, ਡਿਗਰੀ ਮਿਲ ਗਈ। ਤੇ ਜਿਹੜੇ ਨਾਲ ਦੇ ਲੜਕੀਆਂ ਲੜਕੇ ਸੀ, ਇਧਰੋਂ ਮਾਂ ਬੜੀ ਖੁਸ਼ ਕਿ ਮੇਰੀ ਬੇਟੀ ਇੱਕ ਬਹੁਤ ਬੜੀ ਡਾਕਟਰ ਬਣ ਕੇ ਆ ਰਹੀ। ਸਟੇਸ਼ਨ ਦੇ ਉੱਪਰ ਬੜਾ ਢੋਲ, ਬੜਾ ਸਵਾਗਤ, ਪੂਰਾ ਪਿੰਡ ਖੜਾ ਹੋ ਗਿਆ ਸਵਾਗਤ ਕਰਨ ਲਈ। ਰਾਹ ਦੇ ਵਿੱਚ ਲੜਕੇ ਆਏ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਸਾਡਾ ਦੋਸਤ ਹੈ, ਸਾਡਾ ਮਿੱਤਰ ਹੈ। ਤੇਰਾ ਦੋਸਤ ਹੀ ਤੇਰਾ ਦੁਸ਼ਮਣ ਬਣ ਜਾਂਦਾ ਹੈ।
ਟ੍ਰੇਨ ਤੇ ਚੜ੍ਹ ਕੇ ਨਾਲ ਲੜਕੇ ਲੜਕੀਆਂ, ਉਹਨਾਂ ਨੇ ਦੇਖਿਆ ਕਿ ਇਸ ਲੜਕੀ ਨੇ ਤਾਂ ਬਹੁਤ ਬੜੀ ਅਫਸਰ ਬਣ ਜਾਣਾ ਹੈ, ਡਾਕਟਰ ਬਣ ਜਾਣਾ ਹੈ, ਇਹਨੂੰ ਸੁੱਟਣਾ ਹੈ। ਅਚਾਨਕ ਲਾਗੇ ਸਟੇਸ਼ਨ ਆ ਗਿਆ, ਬੜੀ ਖੁਸ਼। ਤੋ ਆਪਣੀ ਸੀਟ ਤੋਂ ਖੜੀ ਹੋ ਕੇ ਤੇ ਦਰਵਾਜ਼ੇ 'ਚ ਖੜੀ ਹੋ ਗਈ। ਕਹਿੰਦੀ, "ਥੋੜਾ ਸਾ ਨਜ਼ਾਰਾ ਦੇਖੂੰਗੀ, ਮੇਰਾ ਆਪਣਾ ਇਲਾਕਾ ਆ ਗਿਆ, ਮੇਰੀ ਤਾਂ ਮੰਮੀ ਖੜੀ ਹੋਏਗੀ, ਦੁਨੀਆ ਖੜੀ ਹੋਏਗੀ, ਥੋੜਾ ਢੋਲ ਵਗਾਲੇ ਖੜੇ ਹੋਣਗੇ।" ਤੇ ਲੜਕਿਆਂ ਨੇ ਦੇਖਿਆ ਕਿ ਹੁਣ ਸਮੇਂ ਹੈ, ਹੁਣ ਸਮੇਂ। ਲੜਕੀ ਖੜੀ ਸੀ, ਲੜਕਿਆਂ ਨੇ ਪਿੱਛੋਂ ਧੱਕਾ ਦਿੱਤਾ, ਲੜਕੀ ਡਿੱਗ ਗਈ। ਇਹ ਲੱਤਾਂ ਦੇ ਉੱਤੋਂ, ਇੱਕ ਬਾਂਹ ਦੇ ਉੱਤੋਂ ਟ੍ਰੇਨ ਲੰਘ ਗਈ, ਲੱਤਾਂ ਵੀ ਕੱਟੀਆਂ ਗਈਆਂ, ਬਾਂਹ ਵੀ ਕੱਟੀ ਗਈ। ਜਦੋਂ ਉਹਦੀ ਅੱਖ ਖੁੱਲੀ, ਅੱਖ, ਉਹਦੀ ਮਾਂ ਜਿਹੜੀ ਸੀ, ਬੇਟੀ ਦੀ ਛਾਤੀ ਤੇ ਸਿਰ ਰੱਖ ਕੇ ਗਲੇ 'ਚ ਬਾਂਹ ਲੈ ਕੇ ਤੇ ਬੈਠੀ ਸੀ। ਜਦੋਂ ਬੇਟੀ ਦੀ ਅੱਖ ਖੁੱਲੀ ਤੇ ਬੇਟੀ ਨੇ ਆਪਣੀਆਂ ਲੱਤਾਂ ਹਿਲਾਉਣ ਦੀ ਕੋਸ਼ਿਸ਼ ਕੀਤੀ, ਲੱਤਾਂ ਹਿੱਲੀਆਂ ਹੀ ਨਹੀਂ। ਬਾਂਹ ਹਿਲਾਉਣ ਦੀ ਕੋਸ਼ਿਸ਼ ਕੀਤੀ, ਬਾਂਹ ਹਿੱਲੀ ਨਹੀਂ। ਬੜੀ ਉੱਚੀ ਨਾਲ ਰੋਣ ਲੱਗੀ। ਮਾਂ ਨੇ ਕਿਹਾ, "ਬੇਟੀ, ਰੋਣਾ ਨਹੀਂ, ਰੋਣਾ ਨਹੀਂ। ਅਰੇ, ਇਹ ਤਾਂ ਲੱਤਾਂ ਨੇ ਕੱਟੀਆਂ ਗਈਆਂ, ਕੋਈ ਗੱਲ ਨਹੀਂ, ਬਾਂਹ ਹੀ ਕੱਟੀ ਗਈ, ਕੋਈ ਗੱਲ ਨਹੀਂ।" ਕਹਿੰਦੀ, "ਮੰਮੀ, ਮੈਂ ਤਾਂ ਡਾਕਟਰ ਬਣਨਾ।" ਕਹਿੰਦੀ, "ਤੂੰ ਬਣੇਂਗੀ, ਜੋ ਤੇਰੇ ਅੰਦਰ ਜਨੂਨ ਹੈ, ਤੇਰੇ ਅੰਦਰ ਬਣਨ ਦੀ ਅਣਖ ਹੈ, ਤੇਰੀ ਅਣਖ ਤੈਨੂੰ ਡਾਕਟਰ ਬਣਾਏ। ਇਹਨਾਂ ਲੱਤਾਂ ਨੇ ਥੋੜ੍ਹੀ ਤੈਨੂੰ ਡਾਕਟਰ ਬਣਾਉਣਾ ਹੈ।" ਤੁਹਾਡੇ ਕੋਲ ਹੱਥ ਵੀ ਨੇ, ਪੈਰ ਵੀ ਨੇ, ਫਿਰ ਵੀ ਤੁਸੀਂ ਬਣਦੇ ਨਹੀਂ। ਜਿੱਥੇ 100 ਰੁਪਏ ਦੇ ਸੂਟ ਦੇ ਨਾਲ ਸਾਡਾ ਗੁਜ਼ਾਰਾ ਹੋ ਸਕਦਾ ਹੈ, ਉੱਥੇ ਤੁਸੀਂ 10,000 ਰੁਪਈਆ ਬਰਬਾਦ ਕਰ ਦਿੰਦੇ ਹੋ ਤੁਸੀਂ। ਜਿਹੜੇ 500 ਰੁਪਈਏ ਮੋਬਾਈਲ ਨਾਲ ਵੀ ਕੰਮ ਚੱਲ ਸਕਦਾ ਹੈ, ਤੁਸੀਂ 50-50 ਹਜ਼ਾਰ ਆਪਣੇ ਬੱਚਿਆਂ ਨੂੰ ਮੋਬਾਈਲ ਲੈ ਕੇ ਦਿੱਤੇ। ਫਿਰ ਦੇ ਕੇ ਖੁਦ ਕਹਿ ਰਹੇ ਹੋ, "ਮੇਰੀ ਬੇਟੀ ਠੀਕ ਨਹੀਂ, ਮੇਰਾ ਬੇਟਾ ਠੀਕ ਨਹੀਂ।" ਖੁਦ ਆਪਣੇ ਬੱਚਿਆਂ ਨੂੰ ਗੁਨਾਹਗਾਰ ਬਣਾ ਰਹੇ ਹੋ ਤੁਸੀਂ। ਇੱਕ ਗਰੀਬੀ ਆਉਣ ਵਾਲੀ ਹੈ ਧਰਤੀ ਦੇ ਉੱਪਰ। ਬਾਈਬਲ 'ਚ ਲਿਖਿਆ, 1 ਲੀਟਰ ਪਾਣੀ 1000 ਰੁਪਈਏ ਤੋਂ ਵੀ ਮਹਿੰਗਾ ਵਿਕੇਗਾ। 1000 ਲੀਟਰ ਪਾਣੀ। ਉਦੋਂ ਕੀ ਕਰੋਗੇ ਤੁਸੀਂ? ਅੱਜ ਹੈ ਤੁਹਾਡੇ ਕੋਲ, ਸਰਫਾ ਕਰੋ, ਪੈਸਾ ਹੈ ਤੇ ਸਾਂਭ ਲਓ, ਕਿਉਂਕਿ ਇੱਕ ਗਰੀਬੀ ਆਉਣ ਵਾਲੀ ਇਸ ਜ਼ਮੀਨ ਦੇ ਉੱਪਰ। ਕਿਸੇ ਵੀ ਰਾਜਾ ਅਮੀਰੀ ਨਹੀਂ ਲੈ ਕੇ ਆ ਸਕਦਾ, ਕੋਈ ਵੀ ਦੇਸ਼ ਅਮੀਰੀ ਨਹੀਂ ਲੈ ਸਕਦਾ, ਕਿਉਂਕਿ ਗਰੀਬੀ ਜਿਹੜੀ ਖੁਦਾ ਵੱਲੋਂ ਆਉਣ ਵਾਲੀ ਹੈ। ਇੱਕ ਕਾਲ ਆਉਣ ਵਾਲਾ ਇਸ ਜ਼ਮੀਨ ਦੇ ਉੱਪਰ, ਇਹ ਜ਼ਮੀਨ ਅੱਗ ਦੇ ਨਾਲ ਪਿਘਲਣ ਵਾਲੀ ਹੈ, ਇਹ ਸੂਰਜ ਚਾਂਦ ਸਭ ਖਤਮ ਹੋਣ ਵਾਲਾ ਹੈ।
ਉਸ ਦਿਨ ਕੀ ਕਰੋਗੇ ਤੁਸੀਂ? ਯਰਮੀਆ ਦੀ ਬੁੱਕ 'ਚ ਲਿਖਿਆ ਹੈ, ਇੰਨਾ ਕਾਲ ਆ ਜਾਏਗਾ, ਹਰ ਮਾਂ ਬਾਪ ਆਪਣੇ ਬੱਚੇ ਤੋੜ ਤੋੜ ਕੇ ਖਾਣਗੇ ਆਪਣੀ ਭੁੱਖ ਮਿਟਾਉਣ ਵਾਸਤੇ। ਗਰੀਬੀ ਆਉਣ ਵਾਲੀ, ਥੋੜਾ ਸਮਝਣ ਦੀ ਕੋਸ਼ਿਸ਼ ਕਰੋ। ਇੱਕ ਸਮੇਂ ਐਸਾ ਆਉਣ ਵਾਲਾ ਹੈ। ਅੱਜ ਸਮਝ ਲਓ, ਅੱਜ ਡਟ ਜਾਓ, ਠਹਿਰ ਜਾਓ, ਅੱਜ ਖੜੇ ਹੋ ਜਾਓ ਈਮਾਨ 'ਚ। ਜਿੱਦਣ ਗਰੀਬੀ ਆਏਗੀ, ਤੁਸੀਂ ਆਪਣੀ ਬੇਟੀ, ਸਕੀ ਬੇਟੀ, ਬੇਟੇ ਨੂੰ ਖਾਓਗੇ ਤੁਸੀਂ ਕਿ ਮੇਰੀ ਭੁੱਖ ਮਿਟ ਜਾਏ, ਕਿਉਂਕਿ ਰੋਟੀ ਦਾ ਕਾਲ ਪੈਣ ਵਾਲਾ ਹੈ। ਇਸ ਲਈ ਖੁਦਾ ਦੇ ਕਲਾਮ ਸਮਝੋ, ਖੁਦਾ ਅਗਾੜੀ ਦੁਆ ਕਰੋ ਕਿ ਐ ਯਿਸੂ ਨਾਸਰੀ, ਤੂੰ ਦੁਨੀਆ 'ਚ ਸਾਨੂੰ ਅਲੱਗ ਕੀਤਾ ਹੈ, ਗਰੀਬੀ ਵਿੱਚ ਨਹੀਂ, ਤੂੰ ਰਾਜਾ ਬਣਾਉਣ ਲਈ ਸਾਨੂੰ ਅਲੱਗ ਕੀਤਾ ਹੈ। ਹਾਲੇਲੂਇਆ। ਰਾਜੇ ਬਣੋ। ਰਾਜੇ ਐਵੇਂ ਨਹੀਂ ਬਣ ਸਕਦੇ ਹੋ, ਈਮਾਨ ਦੇ ਉੱਪਰ ਖੜੇ ਹੋ। ਤੇਰੇ ਅੰਦਰ ਕਲਾਮ ਰਹੇ, ਤੇਰੇ ਅੰਦਰ ਸੱਚਾਈ ਰਹੇ, ਤੇਰੇ ਅੰਦਰ ਖੁਦਾ ਦੀ ਮੁਹੱਬਤ ਰਹੇ, ਤੇਰੇ ਅੰਦਰ ਖੁਦਾ ਦੀ ਸੰਪੂਰਨ ਪਵਿੱਤਰਤਾਈ ਰਹੇ, ਫਿਰ ਰਾਜੇ ਬਣ ਸਕਦੇ। ਬਾਈਬਲ 'ਚ ਲਿਖਿਆ ਹੈ, ਬੋਲੋ, ਅਸੀਂ ਰਾਜਿਆਂ ਦੇ ਰਾਜੇ ਹਾਂ। ਬੋਲੋ, ਅਸੀਂ ਰਾਜਿਆਂ ਦੇ ਰਾਜੇ ਹਾਂ। ਇਸ ਲਈ ਦੂਸਰਿਆਂ ਨੂੰ ਰਾਜੇ ਬਣਾਉਂਦੇ ਹਾਂ।
ਇਹ ਰਾਜਿਆਂ ਦੇ ਰਾਜੇ, ਤਾਂ ਹੀ ਦੂਜਿਆਂ ਨੂੰ ਰਾਜੇ ਬਣਾਉਂਦੇ। ਤੇ ਜਿਹੜਾ ਖੁਦ ਬੈਠਾ ਹੋਇਆ, ਰੋਟੀ ਨਹੀਂ, ਦੂਜਿਆਂ ਨੂੰ ਰੋਟੀ ਦੇਵਾਂਗੇ?
ਅਰੇ ਤੁਸੀਂ ਰਾਜੇ ਹੋ। ਕੌਣ ਹੋ ਤੁਸੀਂ? ਤੁਸੀਂ ਰਾਜਿਆਂ ਦੀ ਪਰਜਾ ਹੋ। ਇਸ ਲਈ ਤੁਸੀਂ ਦੂਸਰਿਆਂ ਨੂੰ ਵੀ ਕੀ ਬਣਾਉਂਦੇ ਹੋ? ਰਾਜੇ ਬਣਾਉਂਦੇ ਹੋ। ਹਿੰਮਤ ਨਾ ਹਾਰੋ, ਬੇਦਲੇਰ ਮਤ ਹੋ। ਰਾਜਿਆਂ ਦੀ ਪਰਜਾ ਅਸੀਂ, ਯਿਸੂ ਦੀ ਪਰਜਾ ਅਸੀਂ। ਹਿੰਮਤ ਮਤ ਹਾਰੋ, ਵਿਸ਼ਵਾਸ ਵਿੱਚ ਟਿਕੇ ਰਹੋ, ਵਿਸ਼ਵਾਸ ਵਿੱਚ ਬਣੇ ਰਹੋ। ਅਸਤਰ ਜਿਹੜੀ ਹੈ, ਉਹ ਇੱਕ ਗਰੀਬ ਹੈ, ਉਹਦੇ ਮਾਂ ਬਾਪ ਨਹੀਂ, ਗੁਜ਼ਰ ਗਏ, ਕੋਈ ਭਾਈ ਨਹੀਂ, ਸਿਰਫ ਇਕੱਲੀ ਹੈ। ਅਸਤਰ ਦਾ ਚਾਚਾ ਜਿਹੜਾ ਮਰਦਗਈ, ਉਹਨੇ ਬੇਟੀ ਨੂੰ ਪਾਲਿਆ, ਜਵਾਨ ਕੀਤਾ। ਪਤਾ ਲੱਗਾ, ਰਾਜੇ ਨੇ ਐਲਾਨ ਕੀਤਾ ਕਿ ਖੂਬਸੂਰਤ ਲੜਕੀ ਚਾਹੀਦੀ ਹੈ, ਉਹਨੂੰ ਮੈਂ ਰਾਜ ਤਖਤ ਦੇਣਾ। ਇਹ ਅਸਤਰ ਨੇ ਜਾ ਕੇ ਚਾਚੇ ਨੂੰ ਕਿਹਾ, ਚਾਚੇ ਨੇ ਜਾ ਕੇ ਥੋੜੀ ਜਗ੍ਹਾ ਬਣਾਈ, ਅਸਤਰ ਪਹੁੰਚਾਈ ਗਈ ਰਾਜੇ ਦੇ ਮਹਿਲ ਵਿੱਚ। ਹੁਣ ਉੱਥੇ ਰਾਜੇ ਦੇ ਸਾਹਮਣੇ ਅਸਤਰ ਨੇ ਪੇਸ਼ ਹੋਣਾ ਹੈ, ਪੇਸ਼।
ਰਾਜਾ ਸਾਰੀਆਂ ਲੜਕੀਆਂ ਨੂੰ ਦੇਖ ਰਿਹਾ ਤੇ ਜਦ ਅਸਤਰ ਦਾ ਨੰਬਰ ਲੱਗਾ, ਰਾਜੇ ਨੇ ਅਸਤਰ ਨੂੰ ਦੇਖਿਆ ਤੇ ਦੇਖ ਕੇ ਤੇ ਰਾਜੇ ਦਾ ਮਨ ਲਿਖਿਆ ਸ਼ਾਂਤ ਪਰਸ਼ਾਂਤ ਹੋ ਗਿਆ, ਖੁਸ਼ ਹੋ ਗਿਆ। ਇਹ ਲੜਕੀ ਰਾਜਾ ਬਣਨ ਦੇ ਕਾਬਲ ਹੈ, ਤਖਤ ਤੇ ਬੈਠਣ ਦੇ ਕਾਬਲ ਹੈ। ਰਾਜਾ ਨੇ ਹੁਕਮ ਦਿੱਤਾ ਕਿ ਇਸ ਲੜਕੀ ਨੂੰ 12 ਮਹੀਨੇ, ਕਿੰਨੇ ਮਹੀਨੇ? 12 ਮਹੀਨੇ ਇਹ ਲੜਕੀ ਨੂੰ ਇਸ ਮਹਿਲ ਵਿੱਚ ਰਹਿਣ ਦਿੱਤਾ ਜਾਏ, ਸੱਤ ਸਹੇਲੀਆਂ ਦਿੱਤੀਆਂ ਜਾਣ। ਕਿੰਨੀਆਂ ਸਹੇਲੀਆਂ? ਸੱਤ ਸਹੇਲੀਆਂ। ਸੱਤ ਸਹੇਲੀਆਂ ਦਿੱਤੀਆਂ ਅਸਤਰ ਦੀ ਸਰੀਰ ਦੀ ਮਾਲਿਸ਼ ਕਰਨ ਵਾਸਤੇ। ਪਹਿਲੇ।